ਸਤਿ ਸ੍ਰੀ ਅਕਾਲ ਜੀ, ਸਾਡੇ ਵੱਲੋਂ ਜਾਣੀ ਕਿ sangha family ਵੱਲੋਂ ਨੈਕਸਟ ਬਲੌਗ ਵਿੱਚ ਤੁਹਾਡਾ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ sangha family ਵੱਲੋਂ।
ਤੇ ਜਿਵੇਂ ਕਿ ਆਪਾਂ ਗੱਲ ਅੱਗੇ ਕੀਤੀ ਸੀ ਕਿ ਵੀ ਡੇਲੀ ਬਲੌਗ ਬਣਾਇਆ ਕਰਨਾ, ਪਰ ਉਹਦੇ ਵਿੱਚ ਕੁਛ ਮੈਂ ਥੋੜ੍ਹਾ ਜਿਹਾ ਬਿਮਾਰ ਹੋ ਗਿਆ ਸੀਗਾ, ਇਸ ਕਰਕੇ ਡੇਲੀ ਬਲੌਗ ਨਹੀਂ ਬਣ ਹੁੰਦੇ। ਸਾਨੂੰ ਕਿੰਨੇ ਜਾਣੇ ਦੇਖਦੇ ਆ, ਕਿੰਨੇ ਜਾਣੇ ਨਹੀਂ ਦੇਖਦੇ, ਉਹਨਾਂ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਭਾਵੇਂ ਚਾਹਣ ਵਾਲੇ ਦਸ ਬੰਦੇ ਵੀ ਹੋਣ ਤਾਂ ਵੀ ਬੰਦੇ ਨੂੰ ਹੌਸਲਾ ਹੁੰਦਾ ਵੀ ਮੈਨੂੰ ਕੋਈ ਪਿਆਰ ਕਰਨ ਵਾਲਾ ਹੈਗਾ ਜਾਂ ਚਾਹਣ ਵਾਲਾ ਹੈਗਾ ਆ।
ਹਮ,
ਫਿਰ ਵੀ ਜਿੰਨੇ ਵੀ ਬੰਦੇ ਦੇਖਦੇ ਆ, ਸਾਰਿਆਂ ਨੂੰ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਆ ਵੀ, ਕਿਉਂਕਿ ਫਿਰ ਮੈਂ ਹਿਸਾਬ ਕਿਤਾਬ ਲਾ ਲਿਆ ਕਿ ਫੈਮਿਲੀ ਵਾਲੇ ਬਲੌਗ ਦੇਖਣ ਵਾਲਾ, ਗੱਲਾਂ ਬਾਤਾਂ ਕਰਨ ਵਾਲੇ ਬਲੌਗ ਦੇਖਣ ਵਾਲੇ ਲੋਕੀ ਘੱਟ ਹੀ ਆ। ਅੱਜ ਕੱਲ੍ਹ ਬਲੌਗ ਤੁਹਾਨੂੰ ਪਤਾ ਹੀ ਆ ਜਿੱਦਾਂ ਦੇ ਚੱਲਦੇ ਆ, ਉਸ ਹਿਸਾਬ ਨਾਲ ਬਲੌਗ ਲੋਕੀ ਦੇਖਣਾ ਚਾਹੁੰਦੇ ਆ।
ਹਮ।
ਪਰ ਆਪਾਂ ਹੌਲੀ ਹੌਲੀ ਮਿਹਨਤ ਕਰਾਂਗੇ ਤਾਂ ਹੀ, ਹੌਲੀ ਹੌਲੀ ਮਿਹਨਤ ਕਰਦੇ ਕਰਦੇ ਕਰਦੇ, ਤੁਹਾਨੂੰ ਪਤਾ ਵੀ ਜਦੋਂ ਕੰਮ ਸ਼ੁਰੂ ਕੀਤਾ ਸੀਗਾ ਜਾਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ ਤੇ ਬਹੁਤ ਤੁਹਾਨੂੰ ਪਤਾ ਵੀ ਜ਼ੀਰੋ ਤੋਂ ਹੀ ਬੰਦਾ ਸ਼ੁਰੂ ਹੁੰਦਾ, ਤੇ ਅੱਜ ਤੇ ਰੱਬ ਦੀ ਬਹੁਤ ਕਿਰਪਾ ਆ, ਬਹੁਤ ਭੈਣਾਂ ਭਰਾਵਾਂ ਦਾ ਸਹਿਯੋਗ ਆ ਤੇ ਬਹੁਤ ਜਾਣੇ ਪਿਆਰ ਕਰਦੇ, ਜਿੱਥੇ ਜਾਈਦਾ ਉੱਥੇ ਮਿਲਦੇ ਆ। ਤੇ ਹਜੇ ਤਾਈਂ ਤਾਂ ਅਸੀਂ ਕਦੀ ਕਿਸੇ ਨੂੰ ਮੱਥੇ ਵੱਟ ਨਹੀਂ ਪਾਇਆ, ਤਾਂ ਰੱਬ ਗਾਂਹ ਵੀ ਤੰਦਰੁਸਤੀ ਰੱਖੇ ਵੀ ਸਾਰਿਆਂ ਨੂੰ ਹੱਸ ਖੇਡ ਕੇ ਮਿਲੀਏ ਤੇ ਹਰ ਇੱਕ ਦਾ ਫੋਨ ਚੱਕੀਏ। ਕੋਈ ਵੀ ਬੰਦਾ, ਕੋਈ ਵੀ ਵੀਰ ਭੈਣ ਇਹੋ ਜਿਹਾ ਸਾਨੂੰ ਫੋਨ ਜਾਂ ਮੈਸੇਜ ਕਰ ਸਕਦਾ ਜਿਹੜਾ ਸਾਡੇ ਕੋਲ ਉਹਨਾਂ ਦਾ ਫੋਨ ਨਹੀਂ ਚੱਕ ਹੋਇਆ ਜਾਂ ਗੱਲ ਨਹੀਂ ਕਰ ਹੋਈ, ਕਿਉਂਕਿ ਮੈਂ ਸਪੈਸ਼ਲ ਆਪਣਾ ਨੰਬਰ ਵੀ ਦਿੱਤਾ ਆ ਵੀ ਕੋਈ ਵੀ ਵੀਰ ਸਾਡੇ ਨਾਲ ਕਿਸੇ ਟਾਈਮ ਵੀ ਫੋਨ ਕਰ ਸਕਦਾ ਆ, ਹਨਾ। ਤੇ ਬਿਮਾਰ ਹੋਣ ਦੇ ਕਾਰਨ ਤੁਹਾਨੂੰ ਪਤਾ ਹੀ ਆ ਵੀ ਖੂਹ ਵਾਲੀਆਂ ਵੀਡੀਓ ਵਾਰ-ਵਾਰ ਉਹ ਗੱਲ ਕਰਦੇ ਚੰਗੇ ਨਹੀਂ। ਹਜੇ ਤਾਈਂ ਮੈਨੂੰ ਉਹ ਜਿਹੜਾ ਪੈਨਿਕ ਅਟੈਕ ਸੀ, ਐਂਜਾਇਟੀ ਸੀ, ਉਹ ਨਹੀਂ ਠੀਕ ਹੋ ਰਹੀ ਕਿ ਬਹੁਤ ਚਿਰ ਹੋ ਗਿਆ। ਮੈਂ ਬਹੁਤ ਟਰਾਈ ਕੀਤੀ, ਕਈ ਡਾਕਟਰ ਦੇਖੇ, ਹੁਣ ਨਵੇਂ ਡਾਕਟਰ ਕੋਲ ਗਏ ਆ ਸ਼ੂਕਾ ਹਸਪਤਾਲ।
ਆ ਦੋ ਚਾਰ ਦਿਨ ਹੀ ਹੋਏ ਆ, ਬਹੁਤ ਜ਼ਿਆਦਾ ਜਿੱਦਾਂ ਹੋ ਗਏ ਸੀ, ਫਿਰ ਤਾਂ ਹੀ ਅਸੀਂ ਬਲੌਗ ਵੀ ਬੰਦ ਕਰਤੇ ਸੀਗੇ। ਫਿਰ ਤੁਹਾਨੂੰ ਪਤਾ ਜਦੋਂ ਘਰ 'ਚ ਬੰਦਾ ਬਿਮਾਰ ਹੋਵੇ ਫਿਰ ਬਲੌਗ ਥੋੜ੍ਹੀ ਸੁੱਝਦੇ ਆ। ਹੁਣ ਕਈਆਂ ਨੂੰ ਤਾਂ ਇਹ ਆਦਤ ਪਈ ਆ ਵੀ ਅਗਲੇ ਸਾਰਾ ਕੁਝ ਹੀ ਆ ਜੀ ਇੱਥੇ ਡਾਕਟਰ ਕੋਲ ਇੰਨੀ ਦਵਾਈ ਖਾਧੀ, ਫਲਾਣਾ ਫਲਾਣਾ ਇੱਦਾਂ। ਉਹ ਸਿਚੁਏਸ਼ਨ ਹੀ ਇੱਦਾਂ ਦੀ ਹੁੰਦੀ ਆ ਵੀ ਬੰਦੇ ਤੋਂ ਇਹ ਵੀਡੀਓ ਥੋੜ੍ਹੀ ਬਣਦੀ ਆ ਨਾ।
ਕਿਉਂਕਿ ਸਾਲ ਹੋ ਗਿਆ ਹੁਣ ਮੇਰੇ, ਘੱਟੋ ਘੱਟ ਸਾਲ ਹੋ ਚੱਲਾ ਨਾ, ਹੂੰ ਸਾਲ ਹੋ ਚੱਲਾ ਆ।
ਸਾਲ ਸਤੰਬਰ 'ਚ ਹੀ ਹੈ ਨਾ ਦਿਨੇ ਹੋਇਆ ਸੀ ਇੱਦਾਂ।
ਤੇ ਜਦੋਂ ਪਸ਼ੂ ਪਾ ਵੀ ਸਾਰੇ ਵੇਚ ਤੇ, ਪਰ ਤਿੰਨ ਚਾਰ ਡਾਕਟਰ, ਦਵਾਈ ਵੀ ਚਾਰ ਚਾਰ ਮਹੀਨੇ ਤਿੰਨ ਤਿੰਨ ਖਾਧੀ, ਪਰ ਕੋਈ ਖਾਸ ਅਸਰ ਨਹੀਂ ਪਿਆ।
ਤਿੰਨ ਚਾਰ ਡਾਕਟਰ ਬਦਲ ਲਏ ਅਸੀਂ।
ਕਿਉਂ? ਕਿਉਂਕਿ ਡਾਕਟਰ ਨਾਲ ਕੱਲ੍ਹ ਵੀ ਗੱਲ ਕੀਤੀ ਆ, ਉਹ ਦੱਸਦੇ ਸਹੀ ਆ, ਇਹ ਨਹੀਂ ਵੀ ਮਤਲਬ ਕਹਿੰਦੇ ਵੀ ਤੈਨੂੰ ਇੱਕ ਸੱਪ ਲੜਨ ਦੇ ਨਾਲ ਇੱਕ ਡਹਿਲ ਬਹਿ ਗਿਆ ਦਿਮਾਗ 'ਚ, ਡਰ ਬਹਿ ਗਿਆ ਆ ਵੀ ਉਹ ਚੀਜ਼ ਦਾ ਜਦੋਂ ਤੇਰੇ ਦਿਮਾਗ ਤੇ ਜਿੱਦਾਂ ਇੱਕ ਸ਼ਾਰਟ ਨਹੀਂ ਹੋ ਜਾਂਦਾ, ਜਿਹਦਾ ਦਿਮਾਗ ਤੇ ਮਤਲਬ ਸ਼ੋ ਹੂੰ ਵੀ ਡਹਿਲ ਡਰ ਬਹਿ ਜਾਂਦਾ, ਉਹ ਚੀਜ਼ ਹੋ ਗਈ ਆ।
ਦੋ ਤਿੰਨ ਡਾਕਟਰ ਬਦਲ ਬਹਿ ਜਾਂਦਾ ਆ ਇੱਕ ਹਨਾ। ਹਮ
ਇਸ ਕਰਕੇ ਹੁਣ ਜਦੋਂ ਵੀ ਮੈਂ ਕਿਤੇ ਮਤਲਬ ਮੇਰੇ ਪੈਰ 'ਤੇ ਜਾਂ ਹੱਥ 'ਤੇ ਜਾਂ ਕੋਈ ਚੀਜ਼ ਖਾਜ ਆਉਂਦੀ ਜਾਂ ਕੋਈ ਚੀਜ਼ ਲੜਦੀ, ਮੈਨੂੰ ਲੱਗਦਾ ਵੀ ਉੱਦਾਂ ਹੀ ਹੋ ਗਈ ਆ। ਜਾਂ ਮੈਂ ਕਿਤੇ ਇਕੱਲਾ ਬੈਠਾ ਹੋਵਾਂ ਜਾਂ ਸੋਚਾਂ ਕੋਈ ਗੱਲ, ਟੈਨਸ਼ਨ ਲੈ ਲਵਾਂ, ਉਦੋਂ ਹੀ ਇਹ ਮੈਨੂੰ ਹੋ ਜਾਂਦੀ ਆ। ਤੇ ਮੈਨੂੰ ਪਤਾ ਵੀ ਹੁੰਦਾ ਵੀ ਮੈਨੂੰ ਕੁਝ ਨਹੀਂ ਹੋਣਾ, ਪਰ ਦਿਮਾਗ 'ਚ ਇੰਨਾ ਜ਼ਿਆਦਾ ਡਰ ਬਹਿ ਜਾਂਦਾ ਤੇ ਮੈਨੂੰ ਹੁੰਦਾ ਮੈਂ ਕਦੀ ਕਿਸੇ ਡਾਕਟਰ ਦੇ ਬਲੱਡ ਚੈੱਕ ਕਰਾਉਣ ਜਾਂਦਾ, ਕਦੀ ਧੜਕਣ ਚੈੱਕ ਕਰਾਉਣ ਜਾਣਾ, ਕਦੀ
ਮਤਲਬ ਇਹ ਆ ਕੁੱਲ ਮਿਲਾ ਕੇ ਵੀ ਹਾਲੇ ਤੱਕ ਕੁਛ ਹੱਲ ਹੀ ਨਹੀਂ ਲੱਭਾ ਇਸ ਚੀਜ਼ ਦਾ।
ਹੂੰ ਇੰਨੇ ਚਿਰ 'ਚ ਬੰਦੇ ਦੀ ਲੱਤ ਬਾਂਹ ਟੁੱਟੀ ਹੋਵੇ, ਉਹ ਵੀ ਸੈੱਟ ਹੋ ਜਾਂਦੀ ਪਲਾਸਟਰ ਪਲੂਸਟਰ ਲਾ ਕੇ। ਪਰ ਮੈਂ ਇੱਕ ਗੱਲ ਬਾਬੇ ਅੱਗੇ ਇਹ ਅਰਦਾਸ ਕਰਿਆ ਕਰੋ, ਕਿਉਂਕਿ ਜਿਹੜੀ ਦਿਮਾਗ ਦੀ ਹੈ ਨਾ ਜਿਹੜੀ ਬਿਮਾਰੀ ਆ, ਉਹ ਮੈਂ ਨਹੀਂ ਸਮਝਦਾ ਵੀ ਉਹ ਛੇਤੀ ਠੀਕ ਹੁੰਦੀ ਆ, ਬਹੁਤ ਟਾਈਮ ਲੈ ਜਾਂਦੀ ਆ। ਕਿਸੇ ਵੀਰਿਆਂ ਦੇ ਹੋਈ ਵੀ ਹੋਊਗੀ, ਜਿਹੜੇ ਤੰਦਰੁਸਤ ਹੋਣਗੇ ਰੱਬ ਚਲੋ ਬਹੁਤ ਵਧੀਆ ਵੀ ਉਹ ਠੀਕ ਵੀ ਹੋਏ ਹੋਣ, ਪਰ ਬਹੁਤ ਟਾਵੇਂ ਟਾਵੇਂ ਲੋਕੀ ਹੁੰਦੇ, ਨਹੀਂ ਤਾਂ ਉਹਨਾਂ ਨੂੰ ਦਵਾਈ ਪੱਕੀ ਲੱਗ ਜਾਂਦੀ ਆ, ਨਹੀਂ ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਵਹਿਮ ਵੜਿਆ ਰਹਿੰਦਾ ਆ। ਇਸ ਲਈ ਇੱਦਾਂ ਦੀ ਬਿਮਾਰੀ ਨਾ ਹੀ ਕਿਸੇ ਨੂੰ ਲੱਗੇ। ਤੇ ਬਾਕੀ ਆਪਣੇ ਜ਼ਰੂਰ ਜਿਹੜੇ ਵੀਰਾਂ ਨਾਲ ਇੱਦਾਂ ਦੀ ਗੱਲ ਹੋਈ ਆ ਜਾਂ ਕਿੱਦਾਂ, ਉਹ ਆਪਣੇ ਸਾਨੂੰ ਮੈਸੇਜ ਰਾਹੀਂ ਸੁਝਾਅ ਜ਼ਰੂਰ ਦਈਓ ਵੀ ਅਸੀਂ ਕਿੱਦਾਂ ਕਰੀਏ ਜਾਂ ਇਹਦਾ ਕੀ ਸੋਲੂਸ਼ਨ ਹੋ ਸਕਦਾ, ਹਨਾ।
ਪਹਿਲਾਂ ਅਸੀਂ ਡਾਕਟਰ ਸੀ ਐਸ ਪੀ ਡਾਕਟਰ ਜਨ, ਸ਼ਾਇਦ ਕਈ ਲੋਕੀ ਜਾਣਦੇ ਹੋਣ ਜਲੰਧਰ ਦੇ, ਉਹ ਤੋਂ ਦਵਾਈ ਖਾ ਤਿੰਨ ਚਾਰ ਮਹੀਨੇ ਨੀਂਦ ਦੀਆਂ ਗੋਲੀਆਂ ਦੇ ਦੇਣੀਆਂ, ਸੁੱਤੇ ਰਹਿਣਾ ਕਮਲੇ ਵਾਂਗੂ, ਕਦੀ ਇੱਧਰ ਨੂੰ ਅੱਧ ਘਲਾਟ ਜਿਹਾ।
ਹੂੰ
ਫੇਰ ਅਸੀਂ ਗਏ ਇੱਕ ਡਾਕਟਰ ਨੰਦਾ ਹਨਾ, ਹੋਰ ਵੀ ਸੀਗੇ।
ਹੋਰ ਵੀ ਕਈ ਡਾਕਟਰਾਂ ਕੋਲ ਗਏ, ਅਸੀਂ ਨਾਂ ਨਹੀਂ ਲੈਣੇ ਆ ਕਿਉਂਕਿ ਅਸੀਂ ਕਿਸੇ ਦਾ ਨਾਂ ਨਹੀਂ ਲੈ ਸਕਦੇ, ਅਗਲੇ ਨੇ ਕਹਿਣਾ, ਕਿਉਂਕਿ ਉਹਨਾਂ ਕੋਲੋਂ ਕਈ ਠੀਕ ਵੀ ਬਹੁਤ ਹੋਏ ਆ।
ਹੂੰ। ਹਾਂ, ਇਹ ਵੀ ਗੱਲ ਆ।
ਆਪਾਂ ਉੱਥੇ ਹੀ ਜਾਂਦੇ ਆ ਜਿੱਥੇ ਸਾਨੂੰ ਇਹ ਦੱਸਦਾ ਕੋਈ ਵੀ ਇੱਥੋਂ ਅਸੀਂ ਠੀਕ ਹੋਏ, ਇੱਥੋਂ ਇਹ ਠੀਕ ਹੋਏ।
ਹੂੰ।
ਪਰ ਵੀ ਸਾਡਾ ਕੋਈ ਕੰਮ ਹੀ ਆ ਵੀ ਕੰਮ ਹੀ ਹੁਣ ਸਾਡਾ ਕੋਈ ਇੱਦਾਂ ਦਾ ਸਿਸਟਮ ਹੋਊਗਾ ਵੀ ਨਹੀਂ ਸਾਡੀ ਗੱਲ ਬਣੀ, ਹੈ ਨਾ।
ਹੁਣ ਅਸੀਂ ਉਹਦਾ ਸ਼ੋਭਾ ਡਾਕਟਰ ਤੇ ਗਏ ਆ ਹਨਾ ਹੌਸ
ਕਿਉਂਕਿ ਡਾਕਟਰ ਸ਼ਹਿਰਾਂ 'ਚ ਬਹੁਤ ਆ, ਇਹ ਜ਼ਰੂਰੀ ਨਹੀਂ ਵੀ ਸਾਰ ਕਿਸੇ ਨੂੰ ਇੱਕੋ ਹੀ ਚੀਜ਼ ਇੱਕੋ ਹੀ ਥਾਂ ਆਰਾਮ ਆਉਣਾ ਨਾ।
ਇੱਕੋ ਹੀ ਤੋਂ ਆਰਾਮ ਆਵੇ।
ਕੋਈ ਕਿਸੇ ਨੂੰ ਸੈੱਟ ਬਹਿੰਦਾ, ਕੋਈ ਕਿਸੇ ਨੂੰ ਸੈੱਟ ਬਹਿੰਦਾ, ਕੋਈ ਕਿਸੇ ਨੂੰ, ਹੈ ਨਾ।
ਇਹ ਵੀ ਗੱਲ। ਹੂੰ।
ਇਸ ਲਈ ਕਹਿੰਦੇ ਹੁੰਦੇ, ਸਿਆਣੇ ਕਹਿੰਦੇ ਹੁੰਦੇ, ਜੇ ਆਰਾਮ ਆਉਣਾ ਸਵਾਹ ਦੀ ਚੁਟਕੀ ਤੋਂ ਵੀ ਆਰਾਮ ਆ ਜਾਣਾ।
ਹੂੰ।
ਇਹਦਾ ਮੇਨ ਚੱਕਰ, ਮੇਨ ਰੀਜ਼ਨ ਉਹ ਹੁਣ ਥੋੜ੍ਹੇ ਜਿਹੇ ਤੁਹਾਨੂੰ ਸ਼ੋਰਟ ਸ਼ਬਦਾਂ ਦੇ ਵਿੱਚ ਮੈਂ ਦੱਸਣਾ ਚਾਹੁੰਦਾ, ਕਿਉਂਕਿ ਬਲੌਗ ਫਿਰ ਜ਼ਿਆਦਾ ਲੰਬਾ ਹੋ ਜਾਣਾ, ਸਾਰੇ ਵੀਰ ਦੇਖਦੇ ਵੀ ਨਹੀਂ। ਮੈਂ ਜਿਹੜੀ ਸ਼ੁਰੂ ਤੋਂ ਗੱਲ ਦੱਸਣ ਲੱਗਾ, ਜਦੋਂ ਬੰਦਾ ਸਤਾਰਾਂ ਅਠਾਰਾਂ ਸਾਲ ਦਾ ਹੁੰਦਾ ਨਾ, ਸਾਡੇ ਤੇ ਵੀ ਇਹੋ ਜਿਹਾ ਟਾਈਮ ਆਇਆ ਸੀ। ਪਹਿਲੀ ਤਾਂ ਗੱਲ ਆ, ਕਈਆਂ ਨੇ ਕਹਿਣਾ ਵੀ ਇਹ ਹਰ ਇੱਕ ਨਾਲ ਹੁੰਦੀ, ਇਹ ਗੱਲ ਦੱਸਣ ਵਾਲੀ ਨਹੀਂ। ਮੈਂ ਤਾਂ ਗੱਲ ਦੱਸਣ ਲੱਗਾ ਵੀ ਕਈ ਵੀਰ ਕਹਿੰਦੇ ਵੀ ਮਾੜੀ ਸੰਗਤ 'ਚ ਜੇ ਬੰਦਾ ਪੈ ਜਾਵੇ ਤਾਂ ਉਹ ਕੁਛ ਛੱਡ ਨਹੀਂ ਸਕਦਾ। ਮੈਂ ਆਪਣੀ ਇੱਕ ਸਟੋਰੀ ਦੱਸਣ ਲੱਗਾ ਸਿਰਫ ਤਿੰਨ ਚਾਰ ਲਫ਼ਜ਼ਾਂ ਦੇ ਮਿੰਟਾਂ ਦੇ ਵਿੱਚ, ਤੁਸੀਂ ਜ਼ਰੂਰ ਧਿਆਨ ਨਾਲ ਸੁਣਿਓ। ਵੀ ਬਹੁਤ ਦਿਓਲ ਸਾਹਿਬ ਨੇ ਮੇਰਾ ਸਾਥ ਦਿੱਤਾ, ਕਿਉਂਕਿ ਮੈਂ ਵੀ ਮਾੜੇ ਕੰਮ ਦੇ ਵਿੱਚ, ਜਿੱਦਾਂ ਮਾੜੀ ਸੁਸਾਇਟੀ ਵਿੱਚ ਕੋਈ ਟਾਈਮ ਹੁੰਦਾ ਜਦੋਂ ਆਪਾਂ ਸਤਾਰਾਂ ਅਠਾਰਾਂ ਸਾਲਾਂ ਦੇ ਹੁੰਦੇ ਹਾਂ, ਜਾਂ ਪਿੰਡ ਵਿੱਚ ਜਿਹਦੀ ਜ਼ਿਆਦਾ ਚੱਲਦੀ ਹੁੰਦੀ ਆ, ਤੇ ਜਾਂ ਜਿਨ੍ਹਾਂ ਨੂੰ ਆਪਾਂ ਫੋਲੋ ਕਰਦੇ ਕੁਛ ਗਲਤ ਬੰਦਿਆਂ ਨੂੰ, ਜਾਂ ਉਹ ਬੰਦੇ ਉਹ ਵੀ ਨਹੀਂ ਗਲਤ ਹੁੰਦੇ ਖਾਣ ਪੀਣ ਵਾਲੇ, ਪਰ ਇੱਕ ਮਾੜਾ ਟਾਈਮ ਹੁੰਦਾ, ਉਹ ਸਾਡੇ 'ਤੇ ਵੀ ਆ ਗਿਆ ਸੀ। ਆਪਣੇ ਇੱਧਰ ਉੱਧਰ ਖਾਣ ਪੀਣ ਬੜਾ ਕੁਝ ਕੀਤਾ, ਬਹੁਤ ਕੁਝ, ਘੱਟੋ ਘੱਟ ਮੇਰੇ ਖਿਆਲ ਨਾਲ ਦਸ ਪੰਦਰਾਂ ਸਾਲ ਇਸ ਨਰਕ 'ਚ ਫਸੇ ਰਹੇ। ਜਿੱਦਾਂ ਹੁਣ ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸਣ ਲੱਗਾ ਵੀ ਸਾਡੇ ਪਿੰਡਾਂ ਦੇ ਵਿੱਚ ਜਿੱਦਾਂ ਹੁਣ ਆਪਾਂ ਜਗ੍ਹਾ ਬਣਾ ਲਈਦੀ ਆ, ਜਿੱਦਾਂ ਹੁਣ ਲਾ ਲਓ ਵੀ ਆਪਾਂ ਇਹ ਖੂਹਾਂ 'ਤੇ ਜਗ੍ਹਾ ਬਣਾ ਲਈਦੀ ਆ, ਜਾਂ ਜਿੱਦਾਂ ਡੇਰੇ ਮਤਲਬ ਬਣਾ ਲਈਦਾ ਆਪਣੇ ਬਜ਼ੁਰਗ ਜਿੱਥੇ ਧੂਪ ਬੱਤੀ ਕਰਦੀ ਆ, ਖਾਸ ਕਰ ਮੈਂ ਪਿੰਡਾਂ 'ਚ ਹੈ ਨਾ, ਪਿੰਡਾਂ ਵਾਲੇ ਜਿੱਦਾਂ ਕਹਿੰਦੇ ਆ ਵੀ ਜਿੱਦਾਂ ਕਰ ਲੈਂਦੇ ਆ, ਵੀ ਉਹਨਾਂ ਦੀ ਮੈਂ ਇੰਨੀ ਗੱਲ ਕਹਿਣਾ, ਉਹਨਾਂ ਦੀ ਮਾਨਤਾ ਕਰਨੀ ਚਾਹੀਦੀ ਆ, ਕਿਉਂਕਿ ਸਭ ਤੋਂ ਵੱਡਾ ਆਪਾਂ ਨੂੰ ਹੈਗਾ, ਅਸੀਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਪਰ ਤੁਹਾਡੇ ਪਰਿਵਾਰ ਦੇ ਵਿੱਚ ਜਿਹੜੀ ਤੁਹਾਡੇ ਸਿਆਣਿਆਂ ਨੇ, ਤੁਹਾਡੇ ਬਜ਼ੁਰਗਾਂ ਨੇ ਕੋਈ ਵੀ ਸ਼ਹੀਦਾਂ ਦੀ ਜਾਂ ਕੋਈ ਵੀ ਜਗ੍ਹਾ ਬਣਾ ਲਈ ਆ, ਤੁਸੀਂ ਉਹਦੀ ਪਾਲਣਾ ਜ਼ਰੂਰ ਕਰੋ।
ਸ਼ੁਰੂ ਤੋਂ ਜਿੱਦਾਂ ਪੁਸ਼ਤਾਂ ਤੋਂ ਹੀ ਆਉਂਦੀ ਆਉਂਦੇ ਆਲੇ। ਹਮ।
ਉੱਥੇ ਧੂਪ ਬੱਤੀ ਪ੍ਰਤੀ ਦਿਨ ਜਾਂ ਹਫ਼ਤੇ ਬਾਅਦ ਲੱਗਣੀ ਚਾਹੀਦੀ ਆ, ਕਿਉਂਕਿ ਨਹੀਂ ਤਾਂ ਉਹਦਾ ਉਲਟ ਅਸਰ ਹੋ ਜਾਂਦਾ, ਠੀਕ ਆ ਨਾ। ਹੁਣ ਇਹ ਗੱਲ ਹੋ ਗਈ ਸਾਈਡ 'ਤੇ। ਕਈਆਂ ਨੇ ਇਹ ਕਹਿਣਾ ਨਹੀਂ ਗੁਰੂ ਗ੍ਰੰਥ ਸਾਹਿਬ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ, ਪਰ ਇੱਕ ਹੁੰਦੀ ਆ ਆਪਣੇ ਪਿੰਡਾਂ ਦੇ ਵਿੱਚ ਰਿਵਾਜ, ਹੈ ਨਾ। ਮਤਲਬ ਲਾ ਲਓ ਸਾਰਿਆਂ ਨੇ ਇਹ ਕੀਤਾ ਰਿਵਾਜ, ਲੈ ਲਓ ਸ਼ੁਰੂ ਤੋਂ ਇਹ ਚੱਲਦਾ ਆਉਂਦਾ, ਕਿਉਂਕਿ ਇਹ ਪੀੜ੍ਹੀ ਦਰ ਪੀੜ੍ਹੀ ਕਈ ਚੀਜ਼ਾਂ ਚੱਲ ਪੈਂਦੀਆਂ ਹੁੰਦੀਆਂ ਨਾ।
ਮੁੱਢ ਤੋਂ ਸ਼ੁਰੂ ਤੋਂ ਜੋ ਵੀ ਚੱਲਦਾ ਆਉਂਦਾ ਆ।
ਹੁਣ ਇੱਧਰ ਸਿਸਟਮ ਇਹ ਹੋ ਗਿਆ ਵੀ ਜਦੋਂ ਮੇਰੇ ਵਾਰ-ਵਾਰ ਉੱਥੇ ਸਾਡਾ ਮਤਲਬ ਸਿਸਟਮ ਬੰਦ ਹੋ ਗਿਆ ਸੀਗਾ, ਜਿੱਦਾਂ ਸੇਵਾ ਕਰਨੀ ਬੰਦ ਹੋ ਗਈ। ਹੁਣ ਇਹ ਨਹੀਂ ਪਤਾ ਇੱਧਰ ਮੇਰੇ ਵਾਰ-ਵਾਰ ਇਹ ਕਰਨ ਦੇ ਨਾਲ ਕੀ ਚੱਕਰ ਪੈ ਗਿਆ, ਪਰ ਮੈਂ ਉੱਥੇ ਸੇਵਾ ਕਰਨ ਦੇ ਨਾਲ ਆਪਣੀ ਗੱਲ ਦੱਸਦਾ, ਮੇਰਾ ਸਭ ਤੋਂ ਵੱਡਾ ਜਿਹੜਾ ਕੋਹੜ ਸੀ ਨਾ, ਜੋ ਮੈਂ ਖਾਂਦਾ ਪੀਂਦਾ ਸੀ, ਉਹ ਮਤਲਬ ਮੇਰੇ ਨਿਕਲ ਗਿਆ।
ਨਿਕਲ
ਭਾਵੇਂ ਮੈਨੂੰ ਇਹ ਜਿੱਦਾਂ ਇੱਕ ਹੋ ਗਿਆ, ਕਿਉਂਕਿ ਉਹਨਾਂ ਨੇ ਕੱਢਣ ਲਈ ਹੁਣ ਕੋਈ ਨਾ ਕੋਈ, ਜਦੋਂ ਆਪਾਂ ਕਈ ਤੁਹਾਨੂੰ ਪਤਾ ਵੀ ਕੋਈ ਚੰਗਾ ਕਰਮ ਹੋਵਾ ਕਰ ਹੋਣਾ ਹੋਵੇ ਤਾਂ ਉਹਦੇ ਮਾੜੇ ਕਰਮ ਵਿੱਚ ਦੀ ਵੀ ਲੰਘਣਾ ਪੈਂਦਾ। ਇਹ ਜ਼ਰੂਰੀ ਨਹੀਂ ਹੁੰਦਾ ਵੀ ਕਿਹੜਾ ਚੰਗਾ ਕੰਮ ਉਹ ਚੰਗੇ ਲਈ ਹੋਣਾ, ਕਈ ਵੇਲੇ ਬੁਰਾ ਕਰਮ ਹੋ ਕੇ ਤੁਸੀਂ ਹੋਰ ਚੰਗੇ ਨੂੰ ਜਾਂਦੇ ਆ।
ਹਮ।
ਇਸ ਲਈ ਚੱਲ ਬਾਬੇ ਦੀ ਮਿਹਰ ਨਾਲ ਅੱਜ ਅਸੀਂ ਦੁਕਾਨ ਵੀ ਪਾ ਲਈ ਆ, ਸਾਰਾ ਕੁਝ ਕਰ ਲਿਆ। ਤੇ ਮੈਂ ਇਹ ਚਾਹੁੰਦਾ ਵੀ ਜੇ ਤੁਸੀਂ ਮਨ ਬਣਾ ਲਓ, ਮੈਂ ਹਜੇ ਵਿਸਤਾਰ ਨਾਲ ਨਹੀਂ ਆਪਣੀ ਸਟੋਰੀ ਦੱਸੀ, ਨੈਕਸਟ ਬਲੌਗ 'ਚ ਤੁਹਾਨੂੰ ਸਾਰਾ ਏ ਤੋਂ ਲੈ ਕੇ ਜ਼ੈਡ ਤਾਈਂ ਦੱਸੂਗਾ।
ਇਹ ਸਾਰੀ ਦੱਸਣਗੇ, ਹਲੇ ਮਾੜਾ ਜਿਹਾ ਸੈੱਟ ਜਿਹਾ ਹੋਈ ਠੀਕ ਹੋਈ ਜਾ।
ਮਾੜਾ ਜਿਹਾ ਮੈਨੂੰ ਠੀਕ ਹੋ ਲੈਣ ਦਿਓ, ਮੇਰੇ ਮਨ 'ਚ ਸੀ ਮੈਂ ਦੱਸਾਂ। ਜੇ ਤੁਸੀਂ ਇੱਕ ਵਾਰੀ ਮਨ ਬਣਾ ਲਓ ਵੀ ਅਸੀਂ ਆਹ ਚੀਜ਼ ਛੱਡਣੀ ਆ, ਆਹ ਨਹੀਂ ਚੀਜ਼ ਛੱਡਣੀ, ਮਤਲਬ ਛੱਡਣਾ ਚਾਹੁੰਦੇ ਆ, ਤੂੰ ਹਰ ਇੱਕ ਚੀਜ਼ ਛੱਡੀ ਜਾਂਦੀ, ਸਿਰਫ ਥੋੜ੍ਹਾ ਜਿਹਾ ਮਨ ਰੱਖਣਾ ਪੈਂਦਾ, ਦਿਲ ਰੱਖਣਾ ਪੈਂਦਾ। ਕੋਈ ਵੱਡੀ ਗੱਲ ਨਹੀਂ, ਥੋੜ੍ਹੇ ਕੁ ਦਿਨਾਂ ਦੀ ਗੱਲ ਹੁੰਦੀ ਆ।
ਬੰਨਣਾ ਪੈਂਦਾ।
ਪ੍ਰੋਸੀਜਰ ਘੱਟੋ ਘੱਟ ਕਾਫੀ ਲੰਬਾ ਸੀ, ਮੈਂ ਤੁਹਾਨੂੰ ਅਜੇ ਥੋੜ੍ਹੇ ਹੀ ਸਾਲ ਦੱਸੇ ਆ, ਜਦੋਂ ਮੈਂ ਤੁਹਾਨੂੰ ਆਪਣਾ ਪੂਰਾ ਵਿਸਤਾਰ ਨਾਲ ਦੱਸੂੰਗਾ, ਕਿਉਂਕਿ ਹਜੇ ਮੈਨੂੰ ਵੀਰ ਸਾਰੇ ਜਣੇ ਡੂੰਘਾਈ ਨਾਲ ਨਹੀਂ ਜਾਣਦੇ, ਹਨਾ, ਠੀਕ ਆ ਨਾ।
ਅਗਲਾ ਵਲੋਗ ਜ਼ਰੂਰ ਇਹ ਬਣਾਇਆ।
ਨੈਕਸਟ ਬਲੌਗ ਬਣਾਵਾਂਗੇ। ਪਿੰਡ ਵਾਲਿਆਂ ਨੂੰ ਤਾਂ ਸਭ ਪਤਾ ਹੀ ਹੁੰਦਾ, ਤੁਹਾਨੂੰ ਪਤਾ ਆਂਢ ਗੁਆਂਢ ਪਿੰਡ ਨੂੰ। ਪਰ ਜੇ ਮੈਂ ਇਹ ਕਹਿੰਦਾ ਵੀ ਮਨ 'ਚ ਇੱਕ ਵਾਰੀ ਧਾਨ ਲਓ, ਜੇ ਤੁਸੀਂ ਕੋਈ ਚੀਜ਼ ਖਾਂਦੇ ਆ ਜਾਂ ਕਿੱਦਾਂ ਕਰਨੀ ਆ ਵੀ ਸਾਡੇ ਕੋਲ ਛੱਡ ਨਹੀਂ ਹੋਣੀ, ਜਾਂ ਉਸ ਚੀਜ਼ ਬਾਰੇ ਤੁਸੀਂ ਇਹ ਜ਼ਰੂਰ ਸੋਚੋ ਵੀ ਅਸੀਂ ਕਿੰਨਾ ਚਿਰ ਕਰਨੀ ਆ।
ਛੇ ਮਹੀਨੇ, ਸੱਤ ਮਹੀਨੇ, ਸਾਲ, ਦੋ ਸਾਲ, ਪੰਜ ਸਾਲ, ਵੀ ਅਸੀਂ ਕਿੰਨਾ ਕੁ ਮਤਲਬ ਚੀਜ਼ਾਂ ਕਿੰਨਾ ਚਿਰ ਕਰੀ ਜਾਵਾਂਗੇ। ਇਸ ਤੋਂ ਪਹਿਲਾਂ ਕਿ ਤੁਹਾਡੇ ਘਰ ਦੀ ਹਰ ਇੱਕ ਚੀਜ਼ ਵਿਕਣ ਲੱਗ ਪਵੇ, ਤੁਸੀਂ ਉਸ ਨੂੰ ਛੱਡ ਦਿਓ, ਕਿਉਂਕਿ ਜਿਹੜੀ ਚੀਜ਼ ਹੁੰਦੀ ਆ ਨਹੀਂ ਆਪਾਂ ਮਨ ਬਣਾ ਲਿਆ ਹਜੇ ਕੋਈ ਨਹੀਂ, ਇੰਨਾ ਟਾਈਮ ਹੈਗਾ ਫੇਰ ਛੱਡ ਦਾਂਗੇ, ਆਹ ਕਰ ਲਾਂਗੇ, ਜੋ ਕਰ ਲਾਂਗੇ, ਉਹ ਫਿਰ ਤੁਸੀਂ ਕਦੀ ਨਹੀਂ ਕਾਰ ਹੋਣਾ। ਉਸ ਨੂੰ ਇੱਕ ਵਾਰੀ ਮਨ ਬਣਾ ਲਓ, ਕੋਈ ਵੱਡੀ ਗੱਲ ਨਹੀਂ। ਜਿਹੜੀ ਦੂਜੀ ਜ਼ਿੰਦਗੀ ਆ ਨਾ ਦੂਜੇ ਪਾਸੇ ਜਿਹੜੀ ਨਹੀਂ ਬੰਦੇ ਦੇਖੇ, ਕਿਉਂਕਿ ਕਈ ਮੁੰਡੇ ਮੈਂ ਦੇਖੇ ਆ ਪਹਿਲੀ ਉਮਰ 'ਚ ਹੀ ਇਸ ਵੱਲ ਲੱਗ ਲੱਗ ਜਾਂਦੇ ਆ ਤੇ ਉਹਨਾਂ ਦੀ ਜ਼ਿੰਦਗੀ ਦੂਜੀ ਦੂਸਰੀ ਉਹ ਪਲ ਦੇਖ ਹੀ ਨਹੀਂ ਸਕਦੇ। ਜਿੱਦਾਂ ਇੱਕ ਜ਼ਿੰਦਗੀ ਜ਼ਿੰਦਗੀ ਇੱਧਰ ਲਾ ਲਓ ਦਰਵਾ ਇਹ ਆਪਣੇ ਜਿਹੜੀ ਹੁੰਦੀ ਆ ਕੰਧ ਦੇ, ਇੱਕ ਦੂਸਰੇ ਪਾਸੇ, ਜਿਹੜੀ ਦੂਸਰੇ ਪਾਸੇ ਵਾਲੀ ਜ਼ਿੰਦਗੀ ਆ ਨਾ ਉਹ ਬਹੁਤ ਵਧੀਆ ਹੁੰਦੀ। ਇੱਕ ਤੁਹਾਡੀ ਪਿੰਡ 'ਚ ਇੱਜ਼ਤ ਹੋ ਜਾਂਦੀ ਆ। ਖਾਣ ਪੀਣ ਵਾਲਾ ਬੰਦਾ ਹੰਡਰਡ ਪਰਸੈਂਟ ਗੱਲ ਵੀ ਸੱਚ ਕਹਿ ਦੇਵੇ ਨਾ ਤੇ ਕਿਸੇ ਨੇ ਉਹਦੀ ਗੱਲ ਤੇ ਯਕੀਨ ਨਹੀਂ ਕਰਨਾ, ਕਿਉਂਕਿ ਉਹ ਹੁੰਦਾ ਸੱਚਾ ਆ।
ਤਾਂ ਮੰਨ
ਮਾੜਾ ਟਾਈਮ ਹੁੰਦਾ ਕਈਆਂ ਦਾ ਲੰਘ ਜਾਂਦਾ ਤੇ ਕਈਆਂ ਦਾ ਨਿਗਾਹ ਲੰਘਦਾ। ਇਸ ਲਈ ਵੀਰੋ ਜੇ ਥੋੜ੍ਹਾ ਜਿਹਾ ਮਨ ਬਣਾਓ ਫੇਰ ਹੀ ਤੁਹਾਡੀ ਕਿਸੇ ਨੇ ਕਦਰ ਕਰਨੀ ਆ। ਨਹੀਂ ਤੁਸੀਂ ਸੌ ਬੰਦਿਆਂ 'ਚ ਨਾ ਕੋਈ ਗੱਲ ਉੱਠ ਕੇ ਵੀ ਕਹੋਗੇ, ਕਹਿਣਾ ਛੱਡੋ ਇਹ ਤਾਂ ਲਹਿਰ 'ਚ ਹੋਣਾ, ਇਹ ਤਾਂ ਇਹ ਤਾਂ ਖਾਂਦਾ ਪੀਂਦਾ, ਇਹਦੀ ਕੀ ਗੱਲ ਸੁਣਨੀ, ਭਾਵੇਂ ਤੁਸੀਂ ਹੰਡਰਡ ਪਰਸੈਂਟ ਕਰੋ। ਤੇ ਉਹੀ ਜੇ ਕੋਈ ਚੱਜ ਦਾ ਐ ਘੈਂਟ ਜਿਹਾ ਬੰਦਾ ਉੱਠ ਕੇ ਭਾਵੇਂ ਕੋਈ ਉਹ ਖੱਚ ਜੀ ਗੱਲ ਕਰ ਦੇਵੇ, ਉੱਦਾਂ ਦੀ ਕੋਈ ਨਾ ਗੱਲ ਕਰ ਦੇਵੇ ਜਿਹੜੀ ਕਿਸੇ ਕੰਮ ਦੀ ਨਾ, ਸਾਰਿਆਂ ਤਾੜੀਆਂ ਮਾਰਨ ਲੱਗ ਪੈਣ, ਨਹੀਂ ਨਹੀਂ ਵੀ ਆਹ ਬੰਦਾ ਮਤਲਬ ਵਧੀਆ ਆ, ਇਹਨੇ ਗੱਲ ਖਾਂਦਾ ਪੀਂਦਾ ਨਹੀਂ, ਵਧੀਆ ਗੱਲ ਕੀਤੀ ਆ।
ਭਾਵੇਂ ਉਹਨੇ ਵੀ ਖਾਧਾ ਹੀ ਹੋਵੇ। ਉਹ
ਹਮੇਸ਼ਾ ਹੰਡਰਡ ਪਰਸੈਂਟ ਸੌ ਚੋਂ ਅੱਸੀ ਪਰਸੈਂਟ ਬੰਦੇ ਖਾਣ ਪੀਣ ਨੂੰ ਚੰਗੇ ਹੀ ਲੱਗਣਗੇ, ਇਹ ਨਹੀਂ ਵੀ ਮਾੜੇ, ਪਰ ਉਹ ਫਸ ਜਾਂਦੇ ਆ। ਉਹ ਇੱਕ ਇਹਨੂੰ ਕਮਜ਼ੋਰੀ ਸਮਝ ਲੈਂਦੇ ਆ ਵੀ ਮੈਂ ਆਹ ਚੀਜ਼ ਛੱਡ ਨਹੀਂ ਸਕਦਾ। ਇਸ ਲਈ ਮਨ ਬਣਾਓ, ਕੋਈ ਵੀ ਚੀਜ਼ ਛੱਡੀ ਜਾਂਦੀ। ਨੈਕਸਟ ਮੇਰਾ ਵਲੌਗ ਜ਼ਰੂਰ ਦੇਖਿਓ, ਮੈਂ ਨੈਕਸਟ ਵਲੌਗ 'ਚ ਤੁਹਾਨੂੰ ਸਾਰੀ ਆਪਣੀ ਸਟੋਰੀ ਸੁਣਾਊਂਗਾ ਕਿੱਦਾਂ ਕਿਉਂ, ਕਿਉਂਕਿ ਕਈ ਮੈਂ ਸਟੋਰੀ ਹੁਣ ਤਾਂ ਸੁਣਾਉਣਾ ਚਾਹੁੰਦਾ ਕਿਉਂਕਿ ਮੈਂ ਇਸ ਨਰਕ ਚੋਂ ਨਿਕਲਿਆ, ਮੈਨੂੰ ਇੱਕ ਸਾਲ ਤੋਂ ਅੱਗੇ ਹੋ ਹੀ ਜਾਣਾ ਹਨਾ, ਹਾਂ ਤਿੰਨ ਹੋ ਹੀ ਗਿਆ ਆ ਤਕਰੀਬਨ, ਤਾਂ ਹੀ ਮੈਂ ਸਾਲ ਪੂਰਾ ਸੈੱਟ ਮਤਲਬ ਰਹਿ ਕੇ ਫੇਰ ਇਹ ਗੱਲ ਕਰਨੀ ਸ਼ੁਰੂ ਕੀਤੀ ਆ।
ਹੋ ਗਿਆ, ਇੱਕ ਸਾਲ ਹੀ ਹੋ ਗਿਆ ਤੁਹਾਨੂੰ।
ਤੇ ਸ਼ਾਇਦ ਮੈਂ ਤਾਂ ਅੱਜ ਚਾਰ ਬੰਦਿਆਂ 'ਚ, ਦਸਾਂ ਬੰਦਿਆਂ 'ਚ ਮੈਂ ਖੜਾ ਹੋ ਕੇ ਵੀ ਇਹ ਗੱਲ ਕਰ ਸਕਦਾ ਆ। ਜਦੋਂ ਨਹੀਂ ਕਰ ਸਕਦੇ ਤੇ ਨਹੀਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਜਿਨ੍ਹਾਂ ਨੂੰ ਪਤਾ ਪਤਾ। ਹੁਣ ਕਈ ਸਾਡੇ ਰਿਲੇਟਿਵ, ਰਿਸ਼ਤੇਦਾਰ ਸਾਰੀਆਂ ਹੀ ਗੱਲਾਂ ਸੁਣਦੇ ਹੋਣਗੇ, ਪਰ ਜੋ ਮੈਂ ਕਈਆਂ ਨੇ ਨਹੀਂ ਵੀ ਪਤਾ ਹੁੰਦਾ ਵੀ ਕੀ ਹਿਸਾਬ ਕਿਤਾਬ ਆ, ਪਰ ਮੈਂ ਦੁਨੀਆ ਨੂੰ ਇੱਕ ਖੋਲ੍ਹ ਕੇ ਗੱਲ ਦੱਸਣਾ ਚਾਹੁੰਦਾ ਵੀ ਜੇ ਬੰਦੇ ਨੇ ਮਨ ਬਣਾਇਆ ਹੋਵੇ ਨਾ, ਤੁਸੀਂ ਜੋ ਮਰਜ਼ੀ ਕਰ ਸਕਦੇ ਆ। ਇਸ ਲਈ ਕਦੀ ਦਿਲ ਨਾ ਛੋਟਾ ਕਰੋ ਤੇ ਕਦੀ ਇਹ ਨਾ ਦੇਖੋ, ਤੇ ਇੱਕ ਖਾਣ ਪੀਣ ਵਾਲੀ ਚੀਜ਼ ਤੋਂ ਕੋਈ ਬੰਦਾ ਮਾਰ ਨਹੀਂ ਸਕਦਾ, ਜੋ ਮਰਜ਼ੀ ਹੋ ਜਾਵੇ, ਉਹਦਾ ਕੋਈ ਨਾ ਕੋਈ ਜ਼ਰੂਰ ਤੋੜ ਹੁੰਦਾ। ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮੈਂ ਜ਼ਰੂਰ ਦੱਸੂੰਗਾ। ਤੇ ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ ਰਹੋ। ਅੱਜ ਦਾ ਬਲੌਗ ਇੰਨਾ ਹੀ, ਤੇ ਨੈਕਸਟ ਬਲੌਗ ਸਾਡਾ ਜ਼ਰੂਰ ਦੇਖੋ।
ਜ਼ਰੂਰ ਦੇਖਿਓ।